ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦਾ ਵਲੌਗ ਤੁਹਾਨੂੰ ਬਿਲਕੁਲ ਵੀ ਮਿਸ ਨਹੀਂ ਕਰਨਾ ਚਾਹੀਦਾ, ਕਿਉਂਕਿ ਤੁਹਾਡੇ ਲਈ ਇੱਕ ਬਹੁਤ ਵੱਡਾ ਬੂਸਟ ਅਪ ਲੈ ਕੇ ਆਇਆ ਹਾਂ। ਜੇਕਰ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਅਪਲਾਈ ਕਰਨੀ ਹੈ, ਕਰਨ ਬਾਰੇ ਸੋਚ ਰਹੇ ਹੋ, ਕਿਸੇ ਵੀ ਕੈਟਾਗਰੀ ਦੇ ਲਈ ਕੈਨੇਡਾ ਦੇ ਵਿੱਚ ਤੁਸੀਂ ਹੈਗੇ ਹੋ, ਭਾਵੇਂ ਸਟੂਡੈਂਟ ਪਰਮਿਟ ਤੇ ਹੋ, ਭਾਵੇਂ ਵਰਕ ਪਰਮਿਟ ਤੇ ਹੋ, ਕਿਉਂਕਿ ਹਰ ਇੱਕ ਦਾ ਮਕਸਦ ਪੀਆਰ ਲੈਣਾ ਹੁੰਦਾ ਹੈ, ਤਾਂ ਤੁਸੀਂ ਆਪਣੇ ਸੀਆਰਐਸ ਸਕੋਰ ਦੇ ਵਿੱਚ ਸਿੱਧਾ ਸੱਠ ਪੁਆਇੰਟ ਦਾ ਕਿੱਦਾਂ ਜੰਪ ਲਗਾ ਸਕਦੇ ਹੋ, ਉਹ ਵੀ ਕੋਈ ਬਹੁਤ ਅਲੱਗ ਤੋਂ ਪੜ੍ਹਾਈ ਕੀਤੇ ਬਗੈਰ। ਜੇਕਰ ਤੁਸੀਂ ਵਰਕ ਪਰਮਿਟ ਤੇ ਹੋ ਤੇ ਵਰਕ ਪਰਮਿਟ ਤੇ ਰਹਿੰਦੇ ਹੋਏ ਤੁਸੀਂ ਕਿੱਦਾਂ ਦੂਜਿਆਂ ਨਾਲੋਂ ਸੀਆਰਐਸ ਸਕੋਰ ਦੇ ਵਿੱਚ ਬੂਸਟ ਕਰ ਸਕਦੇ ਹੋ, ਇੱਕ ਅਲੱਗ ਤੋਂ ਵਰਕ Experience ਲੈ ਕੇ, ਜੋ ਤੁਸੀਂ ਈਜ਼ੀਲੀ ਮੈਨੇਜ ਕਰ ਸਕਦੇ ਹੋ, ਉਸ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ਼ਨ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਚ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। ਕੈਨੇਡਾ ਦੇ ਵਿੱਚ ਆਪਣੇ ਸੀਆਰਐਸ ਸਕੋਰ ਦੇ ਵਿੱਚ ਸਕਿੱਲ ਟਰਾਂਸਫਰਬਿਲਿਟੀ ਦੇ ਆਧਾਰ ਦੇ ਉੱਤੇ ਤੁਸੀਂ ਐਕਸਟਰਾ ਆਰਡੀਨਰੀ ਕਰਕੇ ਵੱਡਾ ਬੂਸਟਅਪ ਲੈ ਸਕਦੇ ਹੋ ਆਪਣੇ ਸੀਆਰਐਸ ਸਕੋਰ ਦੇ ਵਿੱਚ। ਪਹਿਲਾਂ ਮੈਂ ਇੱਕ ਚਾਰਟ ਦੇ ਰਾਹੀਂ, ਇੱਕ ਗ੍ਰਾਫ ਦੇ ਰਾਹੀਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ ਤਾਂ ਕਿ ਤੁਹਾਨੂੰ ਈਜ਼ੀ ਢੰਗ ਨਾਲ ਸਮਝ ਆ ਜੇ। ਤੇ ਆਪਾਂ ਇੱਕ ਕਾਲਪਨਿਕ ਨਾਮ ਜਿਹੜਾ ਹੈ ਉਹ ਸੰਜੇ ਲੈਣਾ ਹੈ। ਸੰਜੇ, ਜਿਸ ਦੀ ਉਮਰ ਅਠਾਈ ਸਾਲ ਹੈ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ, ਯਾਨੀ P G W P ਤੇ ਹੈ, ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਹੈ। ਸੰਜੇ ਦੇ ਕੋਲ ਇੱਕ ਸਾਲ ਦਾ ਵਰਕ Experience ਹੋ ਗਿਆ ਹੈ। ਸੰਜੇ ਇੱਕ ਸੌਫਟਵੇਅਰ ਕੰਪਨੀ ਦੇ ਵਿੱਚ ਕੈਨੇਡਾ ਦੀ ਫੁੱਲ ਸਟੈਕ ਡਿਵੈਲਪਰ ਹੈ। ਹੁਣ IT ਦੇ ਇਸ ਖਿੱਤੇ ਦੇ ਵਿੱਚ ਇਹ ਕੰਮ ਕਰਦੇ ਨੂੰ ਇੱਕ ਸਾਲ ਹੋ ਗਿਆ, ਸੋ ਇਹ ਐਲੀਜੀਬਲ ਹੈ under the C E C Express Entry ਦੇ ਵਿੱਚ ਫਾਈਲਿੰਗ ਵਾਸਤੇ। ਪਰ ਸੰਜੇ ਨੂੰ ਜਿਹੜਾ ਸੀਆਰਐਸ ਸਕੋਰ ਹੈ ਉਹ ਚਾਰ ਸੌ ਸੱਤਰ ਹੈ ਸੰਜੇ ਦਾ, ਤੇ ਚਾਰ ਸੌ ਸੱਤਰ ਤੇ ਡਰਾਅ ਨਹੀਂ ਆਇਆ, ਤੇ ਸੰਜੇ ਚਾਹੁੰਦਾ ਹੈ ਕਿ ਉਹਦਾ ਸੀਆਰਐਸ ਸਕੋਰ ਜਿਹੜਾ ਉਹ ਬੂਸਟ ਹੋ ਜਾਵੇ। ਇਹਦੇ ਵਿੱਚ ਕੀ ਹੈ ਕਿ ਸੰਜੇ ਨੂੰ ਇੱਕ ਸਾਲ ਦੇ ਕੈਨੇਡੀਅਨ Experience ਦੇ ਨਾਲ ਸੌ ਦੇ ਵਿੱਚੋਂ ਅਠੱਤੀ ਪੁਆਇੰਟ ਮਿਲਦੇ ਆ। ਸੋ ਇੱਕ ਸਾਲ ਦੇ Experience ਦੇ ਨਾਲ ਅਠੱਤੀ ਪੁਆਇੰਟ ਜਦੋਂ ਮਿਲੇ ਤਾਂ ਉਹਦਾ ਸੀਆਰਐਸ ਸਕੋਰ ਚਾਰ ਸੌ ਸੱਤਰ ਹੈ। ਹੁਣ ਇਹ ਕੀ ਕਰੇ ਕਿ ਇਹਦਾ ਸੀਆਰਐਸ ਸਕੋਰ ਜਿਹੜਾ ਉਹ ਸੱਠ ਜਾਂ ਉਸ ਤੋਂ ਜ਼ਿਆਦਾ ਦਾ ਜੰਪ ਮਾਰ ਜੇ।
ਸੰਜੇ ਜਿਹੜਾ ਹੈ, ਉਹਨੇ ਅਗਲਾ ਸਾਲ ਸ਼ੁਰੂ ਹੁੰਦਿਆਂ ਹੀ ਜਿਹੜੀ Job ਉਹ ਕੈਨੇਡਾ ਦੇ ਵਿੱਚ ਕਰ ਰਿਹਾ, ਉਹਨੇ ਕੰਟੀਨਿਊ ਰੱਖੀ ਤੇ ਇੱਕ ਅਗਲੀ Job ਉਹਨੇ ਇੰਡੀਆ ਦੇ ਵਿੱਚ ਲੱਭ ਲਈ, ਜਿੱਥੋਂ ਉਸ ਨੂੰ ਆਫਰ ਆਇਆ ਕਿ ਉਹ ਰਿਮੋਟ ਕੰਮ ਕਰ ਸਕਦਾ ਹੈ under the same tier tier level one ਦੇ ਵਿੱਚ ਉਹ ਕੰਮ ਕਰ ਸਕਦਾ ਹੈ, ਰਿਮੋਟਲੀ Job ਕਰ ਸਕਦਾ ਹੈ ਤੇ ਇੰਡੀਆ ਦੀ ਕਿਸੇ ਸੌਫਟਵੇਅਰ ਕੰਪਨੀ ਜਾਂ ਕਿਸੇ ਨੇ ਵੀ ਉਹਨੂੰ ਇਹ ਆਫਰ ਕਰ ਦਿੱਤਾ। ਹੁਣ ਸੰਜੇ ਇਸ Job ਨੂੰ ਕੈਨੇਡਾ ਦੇ ਵਿੱਚ ਜਦੋਂ ਦਿਨ ਹੁੰਦਾ ਹੈ, ਉਦੋਂ ਇੰਡੀਆ 'ਚ ਰਾਤ ਹੁੰਦੀ ਹੈ, ਜਦੋਂ ਕੈਨੇਡਾ 'ਚ ਰਾਤ ਹੁੰਦਾ, ਉਦੋਂ ਇੰਡੀਆ 'ਚ ਦਿਨ ਹੁੰਦੀ ਹੈ। ਸੋ ਸੰਜੇ ਇਸ Job ਨੂੰ ਜਦੋਂ ਕੈਨੇਡਾ 'ਚ ਦਿਨ ਹੁੰਦਾ ਹੈ ਤਾਂ ਦਿਨੇ ਕੈਨੇਡੀਅਨ Job ਨੂੰ ਮੈਨੇਜ ਕਰਦਾ ਹੈ, ਉਸ ਤੋਂ ਬਾਅਦ ਰਾਤ ਨੂੰ ਉਹ ਇੰਡੀਆ ਦੀ Job ਨੂੰ ਮੈਨੇਜ ਕਰਦਾ ਹੈ। ਜੇਕਰ ਸੰਜੇ ਇਦਾਂ ਹੀ ਇੱਕ ਸਾਲ ਤੱਕ ਕੰਮ ਕਰਦਾ ਹੈ ਤਾਂ ਉਹ ਕਲੇਮ ਕਰ ਸਕਦਾ ਹੈ ਆਪਣਾ ਦੋ ਸਾਲ ਦਾ ਕੈਨੇਡੀਅਨ Experience ਤੇ ਇੱਕ ਸਾਲ ਦਾ ਫੋਰਨ Experience, ਯਾਨੀ ਕਿ ਇੱਕ ਸਾਲ ਦੇ ਵਿੱਚ ਹੀ ਉਹਦੇ ਦੋ Experience ਕਾਊਂਟ ਹੋ ਜਾਣਗੇ, ਇੱਕ ਆਊਟ ਆਫ ਕੈਨੇਡਾ, ਇੱਕ ਇਨਸਾਈਡ ਕੈਨੇਡਾ। ਸੋ ਹੁਣ ਸੰਜੇ ਜੇਕਰ ਉਸੇ C R S score ਵਾਲੇ ਪਾਸੇ ਨੂੰ ਜਾਂਦਾ ਹੈ ਤਾਂ ਦੋ ਸਾਲ ਤੋਂ ਬਾਅਦ ਉਹਦਾ ਜਿਹੜਾ C R S score ਹੈ, ਉਹਦੇ ਵਿੱਚ ਬਾਹਠ ਪੁਆਇੰਟ ਜਿਹੜੇ ਹੈ ਉਹ ਵੱਧ ਜਾਣਗੇ, ਯਾਨੀ ਕਿ ਇਹਨੂੰ ਸੌ ਵਿੱਚੋਂ ਸੌ ਪੁਆਇੰਟ ਜਿਹੜੇ ਹੈ ਉਹ ਮਿਲ ਜਾਣੇ ਹੈ ਸਕਿੱਲ ਟਰਾਂਸਫਰਬਿਲਿਟੀ ਦੇ। ਹੁਣ ਇਹ ਜਿਹੜੇ ਸੌ ਪੁਆਇੰਟ ਹੈ, ਇਹ ਉਹਦੇ C R S score ਨੂੰ ਇੱਕਦਮ ਬੂਸਟ ਕਰ ਦੇਣਗੇ, ਯਾਨੀ ਉਹਦਾ ਹੁਣ C R S score ਹੋ ਗਿਆ ਪੰਜ ਸੌ ਬੱਤੀ, ਯਾਨੀ ਪੰਜ ਸੌ ਬੱਤੀ। ਸੋ ਹੁਣ ਉਹ ਜਿਹੜਾ ਨੈਕਸਟ ਡਰਾਅ ਆਏਗਾ, ਉਹਦੇ ਵਿੱਚ ਸੰਜੇ ਪੀਆਰ ਹੋ ਜਾਵੇਗਾ। ਸੋ ਸੰਜੇ ਕੋਲ ਜਿਹੜਾ ਤਿੰਨ ਸਾਲ ਦਾ P G W P ਸੀਗਾ, ਉਹਨੇ ਦੋ ਸਾਲ ਦੇ ਵਿੱਚ ਜਿਹੜਾ ਸਕਿੱਲ ਟਰਾਂਸਫਰਬਿਲਿਟੀ ਦੇ ਅੰਡਰ ਸੌ ਪੁਆਇੰਟ ਮਿਲਦਾ ਹੈ, ਉਹ ਸੌ ਦਾ ਸੌ ਪੁਆਇੰਟ ਕਲੇਮ ਕਰ ਲਿਆ ਤੇ ਤਿੰਨ ਸਾਲ ਦੇ ਵਿੱਚ ਵਿੱਚ ਸੰਜੇ ਜਿਹੜਾ ਉਹ ਕੈਨੇਡਾ ਦੇ ਵਿੱਚ ਪੀਆਰ ਹੋ ਗਿਆ। ਯਾਨੀ ਕਿ ਬੜਾ ਸੌਖਾ ਜਿਹਾ ਸਮਝਣਾ ਹੈ। ਚਾਰਟ ਇਸ ਕਰਕੇ ਬਣਾਇਆ ਸੀ ਕਿ ਹਰ ਇੱਕ ਨੂੰ ਇਹ ਚੀਜ਼ ਸਮਝ ਆਵੇ, ਹਰ ਇੱਕ ਬੰਦਾ ਇਸ ਚੀਜ਼ ਨੂੰ ਸਮਝ ਸਕੇ। ਇਹਦਾ ਸਿੰਪਲ ਜਿਹਾ ਮਤਲਬ ਇਹ ਹੈ ਕਿ ਤੁਸੀਂ ਜੇਕਰ ਕੈਨੇਡਾ ਦੇ ਵਿੱਚ ਕੰਮ ਕਰ ਰਹੇ ਹੋ ਤੇ ਕੈਨੇਡਾ ਦੇ ਵਿੱਚ ਕੰਮ ਕਰਨ ਦੇ ਨਾਲ ਨਾਲ ਤੁਸੀਂ ਜੇਕਰ ਫੋਰਨ ਤੁਹਾਨੂੰ ਕੋਈ ਵਰਕ ਮਿਲ ਜਾਂਦਾ ਹੈ, ਇੰਡੀਆ 'ਚ ਮਿਲ ਜਾਂਦਾ ਹੈ, ਪਾਕਿਸਤਾਨ 'ਚ ਮਿਲ ਜਾਂਦਾ ਹੈ, ਹੋਰ ਕਿਸੇ ਵੀ ਕੰਟਰੀ 'ਚ ਮਿਲ ਜਾਂਦਾ ਹੈ, ਤਾਂ ਦੋ Experience ਤੁਸੀਂ ਇਕੱਠੇ ਕਲੇਮ ਕਰ ਸਕਦੇ ਹੋ। ਇੱਕੇ ਸਾਲ ਦੇ ਵਿੱਚ ਤੁਹਾਨੂੰ ਫੋਰਨ Experience ਵੀ ਹੋ ਗਿਆ ਆਊਟਸਾਈਡ ਕੈਨੇਡਾ ਦਾ ਤੇ ਇਨਸਾਈਡ ਕੈਨੇਡਾ ਦਾ ਵੀ Experience ਹੋ ਗਿਆ। ਸੋ ਦੋ ਸਾਲ ਦਾ Experience ਆਪਣਾ ਕੈਨੇਡਾ ਦਾ ਕਾਊਂਟ ਕਰ ਸਕਦੇ ਹੋ ਤੇ ਇੱਕ ਸਾਲ ਦਾ Experience ਤੁਸੀਂ ਆਪਣਾ ਬਾਹਰ ਦਾ ਵੀ ਕਾਊਂਟ ਕਰ ਸਕਦੇ ਹੋ। ਤੇ ਜੇਕਰ P G W P ਮਿਲਦਿਆਂ ਸਾਰ ਹੀ ਸ਼ੁਰੂ ਕਰ ਦਿੰਦੇ ਹੋ ਤਾਂ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ। ਸੋ ਇੱਕ ਬਹੁਤ ਚੰਗੀ ਤਰ੍ਹਾਂ ਮੈਨੂੰ ਲੱਗਦਾ ਕਿ ਤੁਹਾਨੂੰ ਇਹ ਚੀਜ਼ ਸਮਝ ਆਈ ਹੋਏਗੀ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਇੱਕ ਫੋਰਨ Experience ਦੇ ਨਾਲ ਕੈਨੇਡਾ ਦੇ ਵਿੱਚ ਈਜ਼ੀਲੀ ਸੈਟਲ ਹੋ ਸਕਦੇ ਹੋ। ਜਿਹਦੇ ਕੋਲ ਫ੍ਰੈਂਚ ਨਹੀਂ ਹੁੰਦੀ, ਜਿਹਨੂੰ ਫ੍ਰੈਂਚ ਬੜੀ ਟਫ ਲੱਗਦੀ ਆ, ਹੋਰ ਸਾਰੇ ਪਾਸੇ ਜਾਣ ਨਾਲੋਂ ਇਦਾਂ ਤੁਹਾਡਾ ਸੀਆਰਐਸ ਸਕੋਰ ਜਿਹੜਾ ਉਹ ਬਹੁਤ ਵੱਡਾ ਜੰਪ ਲਵੇਗਾ, ਤੁਹਾਡੀ ਪੀਆਰ ਦੇ ਵਿੱਚ ਬਹੁਤ ਵੱਡੀ ਮਦਦ ਕਰੇਗਾ ਤੇ ਸੌ ਸੀਆਰਐਸ ਪੁਆਇੰਟ ਮੈਟਰ ਰੱਖਦਾ ਹੈ, ਇੱਕ ਬਹੁਤ ਵੱਡੀ ਲੀਡ ਦੇ ਦਿੰਦਾ ਹੈ ਤੁਹਾਨੂੰ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।